ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਸਾਡੇ ਬਹੁਤ ਹੀ ਮਾਣਯੋਗ ਚੀਫ ਸੈਕਟਰੀ ਸਾਹਿਬ ਸ਼੍ਰੀ ਅਨੁਰਾਗ ਵਰਮਾ ਜੀ, ਸ਼੍ਰੀ ਕੈਪਸਨਾ ਜੀ, ਸਾਡੇ ਜਿਹੜੇ principal secretary, chief principal secretary ਉਹ ਅਤੇ ਹੋਰ ਸਾਰੇ ਅਫੀਸਰ ਸਾਹਿਬਾਨ, ਪ੍ਰੋਕਿਉਰਮੈਂਟ ਏਜੰਸੀਆਂ ਦੇ ਜੀਐਮ ਐਫਸੀਆਈ, ਸੈਕਟਰੀ ਮੰਡੀ ਬੋਰਡ ਤੇ ਹੋਰ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਹੈ। ਉਹਨਾਂ ਦੇ ਨਾਲ ਡੀਜੀਪੀ ਸਾਡੇ ਜਿਹੜੇ ਨਹੀਂ ਨਹੀਂ ਇੰਟੈਲੀਜੈਂਸ, ਉਹ ਵੀ ਮੀਟਿੰਗ ਦੇ ਵਿੱਚ ਸ਼ਾਮਲ ਸਨ। ਬੜੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਦਾ ਪੱਖ ਦੱਸਿਆ ਕਿ ਸਾਡੀ ਜਿਹੜੀ ਆੜ੍ਹਤ ਹੈ ਉਹ ਢਾਈ ਪਰਸੈਂਟ ਪੰਜਾਬ ਮੰਡੀ ਬੋਰਡ ਦਾ ਐਕਟ, ਏਪੀਐਮਸੀ ਐਕਟ ਜੋ ਤੁਹਾਡਾ ਬਣਾਇਆ, ਉਹਦੇ ਮੁਤਾਬਕ ਢਾਈ ਪਰਸੈਂਟ ਪਿਛਲੇ ਉੱਨੀ ਸੌ ਇਕਾਹਠ ਤੋਂ ਲੈ ਕੇ ਸਾਨੂੰ ਪਹਿਲਾਂ ਡੇਢ ਪਰਸੈਂਟ ਸੀ, ਫਿਰ ਦੋ ਪਰਸੈਂਟ ਹੋ ਗਈ, ਫਿਰ ਢਾਈ ਪਰਸੈਂਟ ਹੋ ਗਈ ਤੇ ਉਹ ਪੰਜਾਬ ਸਰਕਾਰ ਦੇ ਰਹੇ ਅਸੀਂ ਲੈਂਦੇ ਰਹੇ, ਪੰਜਾਬ ਸਰਕਾਰ ਕੇਂਦਰ ਤੋਂ ਲੈਂਦੀ ਰਹੀ। ਪਰ ਉੱਨੀ ਵੀਹ ਦੇ ਵਿੱਚ ਕੇਂਦਰ ਸਰਕਾਰ ਨੇ ਸਾਡੀ ਉਹ ਫਰੀਜ਼ ਕਰਤੀ ਹੈ। ਅਸੀਂ ਪੰਤਾਲੀ ਰੁਪਏ ਕੁਇੰਟਲ ਤੇ ਕੰਮ ਕਰਨ ਨੂੰ ਤਿਆਰ ਨਹੀਂ ਪੰਜਾਬ ਦੀਆਂ ਮੰਡੀਆਂ। ਅਸੀਂ ਕਿਸਾਨ ਹਿਤੈਸ਼ੀ ਲੋਕ ਹਾਂ, ਕਿਸਾਨ ਦੇ ਵਾਸਤੇ ਸਾਡਾ ਜਾਨ ਵੀ ਕੁਰਬਾਨ ਕਰ ਦਿੰਦੇ ਹਾਂ, ਸਾਡਾ ਨੌ ਮਾਸ ਦਾ ਰਿਸ਼ਤਾ, ਪਰ ਮਜਬੂਰੀ 'ਚ ਸਾਨੂੰ ਕਿਸਾਨ ਜੋ ਪਰੇਸ਼ਾਨ ਹੋ ਰਿਹਾ ਪੰਜਾਬ ਦਾ, ਸਾਨੂੰ ਉਹਦਾ ਦੁੱਖ ਹੈ, ਪਰ ਸਾਡੇ ਬੱਚਿਆਂ ਦੀ ਜਿਹੜੀ ਰੋਟੀ ਰੋਜੀ ਹੈ ਉਹ ਖੋਹੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਕੰਮ ਬੰਦ ਕੀਤਾ, ਕਿਉਂਕਿ ਜਿਹੜਾ ਸਾਨੂੰ ਪੰਤਾਲੀ ਛਿਆਲੀ ਰੁਪਏ ਕੁਇੰਟਲ ਮਿਲਦਾ ਹੈ, ਉਹਦੇ ਵਿੱਚ ਬਹੁਤ ਸਾਰਾ ਪੈਸਾ ਸ਼ਾਰਟੇਜ ਦੇ ਰੂਪ 'ਚ ਤੁਹਾਡੀਆਂ ਏਜੰਸੀਆਂ ਸਾਡੇ ਤੋਂ ਕੱਟ ਲੈਂਦੀਆਂ ਨਜਾਇਜ਼ ਤੌਰ ਤੇ, ਉਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਜਿਹੜਾ ਡਾਲਾ ਸਿਸਟਮ ਹੈ ਜਾਂ ਜਿਹੜਾ ਸਾਡੇ ਟਰੱਕਾਂ ਦੇ ਵਿੱਚ ਠੇਕੇਦਾਰਾਂ ਨੂੰ, ਉਹਨਾਂ ਲੋਕਾਂ ਨੂੰ ਠੇਕੇ ਦੇ ਦਿੱਤੇ ਜਾਂਦੇ ਆ ਸਰਕਾਰੀ ਇਸ਼ਾਰਿਆਂ ਤੇ, ਉਹ ਪੋਲੀਟੀਕਲੀ ਜਿਹੜੀ ਇੰਟਰਫੇਰੈਂਸ ਕਰਕੇ, ਤੇ ਸਾਨੂੰ ਆਪਦੇ ਕੋਲੋਂ ਮਾਲ ਚੁਕਾਉਣਾ ਪੈਂਦਾ ਕਿਸਾਨ ਦੇ ਵਾਸਤੇ ਜਗ੍ਹਾ ਬਣਾਉਣ ਨੂੰ। ਤੋਂ ਸਾਡੀਆਂ ਸਾਰੀਆਂ ਗੱਲਾਂ, ਈਪੀਐਫ ਦਾ ਮੁੱਦਾ ਉਠਾਇਆ ਗਿਆ। ਖਾਸ ਕਰਕੇ ਅਸੀਂ ਮੁੱਦਾ ਉਠਾਇਆ ਕਿ ਜਿਹੜੇ ਮੰਡੀਆਂ 'ਚ ਕੰਮ ਕਰਦੇ ਮਜ਼ਦੂਰ ਹੈ, ਉਹਨਾਂ ਦੀ ਮਜ਼ਦੂਰੀ ਪੰਜਾਬ ਤੇ ਹਰਿਆਣਾ ਨਾਲ ਵਿਤਕਰਾ ਕੀਤਾ ਜਾ ਰਿਹਾ। ਜੋ ਹਰਿਆਣੇ ਦਾ ਮਜ਼ਦੂਰ ਕੰਮ ਕਰਦਾ, ਉਹੀ ਜਿਹੜਾ ਫੰਕਸ਼ਨ ਹੈ ਉਹ ਪੰਜਾਬ ਦਾ ਮਜ਼ਦੂਰ ਕਰਦਾ, ਪਰ ਇਹਦੇ ਨਾਲ ਵਿਤਕਰਾ ਕਿਉਂ? ਬੇਸ਼ੱਕ ਉਹ ਐਨਸੀਆਰ ਚਾਹੁੰਦਾ, ਸਾਡਾ ਇਸ ਗੱਲ ਦਾ ਮੁੱਦਾ ਨਹੀਂ। ਕੰਮ ਤੇ ਮਜ਼ਦੂਰ ਨੇ ਕੰਮ ਕਰਨਾ, ਚਾਹੇ ਦਿੱਲੀ ਕਰਾ ਲਓ, ਚਾਹੇ ਪੰਜਾਬ ਕਰਾ ਲਓ, ਚਾਹੇ ਹਰਿਆਣਾ ਕਰਾ ਲਓ। ਤਾਂ ਮੁੱਖ ਮੰਤਰੀ ਸਾਹਿਬ ਨੇ ਚੀਫ ਸੈਕਟਰੀ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਇਹ ਜਿਹੜੇ ਆਪਣੇ ਸਾਡੇ ਲੇਬਰ ਯੂਨੀਅਨ ਦਾ ਪ੍ਰਧਾਨ ਹੈ ਰਕੇਸ਼ ਤੁਲੀ ਜੀ, ਉਹਨਾਂ ਨੂੰ ਬੁਲਾ ਕੇ ਗੱਲ ਕਰੋ। ਉਹ ਸ਼ਾਇਦ ਅੱਜ ਜਾਂ ਸਵੇਰੇ ਮੀਟਿੰਗ ਹੋਏਗੀ। ਸੋ ਅੱਜ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਿਹੜੀ ਮੇਨ ਮੁੱਦਾ ਢਾਈ ਪਰਸੈਂਟ ਦਾ ਸੀ, ਉਹਨਾਂ ਨੇ ਸਾਰੇ ਸਾਡੇ ਆੜ੍ਹਤੀ ਤਕਰੀਬਨ ਬਵੰਜਾ ਦੇ ਕਰੀਬ ਸਾਡੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਤੇ ਜਿਹੜੇ ਪੰਜਾਬ ਦੇ ਆਫਿਸ ਬੈਰਰ ਸਾਹਿਬਾਨ ਮੇਰੇ ਸਾਥੀ ਮੇਰੇ ਨਾਲ ਖੜੇ ਆ ਪੂਰੇ ਪੰਜਾਬ ਚੋਂ, ਮਾਲਵਾ, ਮਾਝਾ ਤੇ ਦੁਆਬਾ, ਮੈਂ ਹਰੇਕ ਥਾਂ ਤੋਂ ਇੱਕ ਇੱਕ ਦੋ ਦੋ ਮੈਂਬਰ ਸੱਦਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਬਹੁਤ ਸਾਰੇ ਸਾਥੀ ਰਹਿ ਗਏ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਮਾਧਿਅਮ ਰਾਹੀਂ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਜਦੋਂ ਝੋਨੇ ਦੀ ਪ੍ਰੋਕਿਉਰਮੈਂਟ ਹੋ ਜਾਏਗੀ, ਉਹਦੇ ਵਾਸਤੇ ਅਸੀਂ ਤੁਹਾਡੀ ਲੜਾਈ ਲੜਾਂਗੇ ਕੇਂਦਰ ਸਰਕਾਰ ਨਾਲ। ਜੇ ਕੇਂਦਰ ਸਰਕਾਰ ਢਾਈ ਪਰਸੈਂਟ ਆੜ੍ਹਤ ਜੋ ਅਠਵੰਜਾ ਰੁਪਏ ਬਣਦੀ ਹੈ ਨਹੀਂ ਦੇਵੇਗੀ ਤਾਂ ਉਹਦੀ ਭਰਪਾਈ ਪੰਜਾਬ ਸਰਕਾਰ ਕਰੇਗੀ। ਉਹ ਮੇਰਾ ਖਿਆਲ ਮੇਰੇ ਆਉਣ ਤੋਂ ਪਹਿਲਾਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਇਹ ਤੁਹਾਡੇ ਕੋਲੋਂ ਲੰਘ ਕੇ ਗਏ, ਉਹ ਸ਼ਾਇਦ ਕਹਿ ਕੇ ਗਏ ਵੀ ਆਹ ਫੈਸਲਾ, ਪਰ ਸ਼ਾਮ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋ ਜਾਵੇ, ਅਸੀਂ ਕੱਲ੍ਹ ਤੋਂ ਆਪਦੀਆਂ ਮੰਡੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿਆਂਗੇ।
ਹੜਤਾਲ ਵਾਪਸ
ਕੱਲ ਤੋਂ ਕਰਾਂਗੇ, ਕੱਲ ਤੋਂ। ਅੱਜ ਮਜ਼ਦੂਰਾਂ ਨਾਲ ਗੱਲਬਾਤ ਹੋ ਜੇ ਤੇ ਨਾਲੇ ਪ੍ਰੈਸ ਨੋਟ ਆ ਜੇ ਸਰਕਾਰ ਦਾ, ਸਰਕਾਰੀ ਪ੍ਰੈਸ ਨੋਟ ਜਾਰੀ ਹੋਣ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ, ਉਹ ਪ੍ਰੈਸ ਨੋਟ ਤੁਹਾਡੇ ਤੱਕ ਆ ਜਾਵੇ ਕਿ ਜੇ ਆੜ੍ਹਤੀਆਂ ਦੀ ਆੜ੍ਹਤ ਕੇਂਦਰ ਸਰਕਾਰ ਨਾ ਦਿੱਤੀ ਤੇ ਪੰਜਾਬ ਸਰਕਾਰ ਭਰਪਾਈ ਕਰੂਗੀ। ਉਸ ਤੋਂ ਬਾਅਦ ਕੱਲ ਤੋਂ ਅਸੀਂ ਮੰਡੀਆਂ 'ਚ ਕੰਮ ਸ਼ੁਰੂ ਕਰ ਦਿਆਂਗੇ। ਜੇ
ਜਿੰਦੇ ਲਾਉਣ ਦੀ ਗੱਲ ਹੋਈ ਸੀ ਜਿਹੜੀ
ਦੇਖੋ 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 ਮੇਰੀ ਗੱਲ, ਜਿਹੜਾ ਤੂੰ ਕਹਿੰਦਾ ਨਾ ਆਇਆ, ਜੇ ਇੱਕ ਮੁੱਖ ਮੰਤਰੀ ਤੇ ਭਰੋਸਾ ਨਹੀਂ, ਫਿਰ ਮੁੱਖ ਅਸੀਂ ਭਰੋਸਾ ਕਿੱਥੇ ਕਰੀਏ? ਸਾਨੂੰ ਭਰੋਸਾ ਕੀ ਕਹਿ ਗਏ ਨੇ?
ਗਏ ਨੇ ਖੁੱਡੀਆਂ ਸਾਹਿਬ। ਭਰਪਾਈ ਕਰਾਂਗੇ ਅਗਰ ਕੋਈ ਕਮੀ ਪੇਸ਼ੀ ਰਹੀ।
ਚਲੋ, ਸ- ਜੋ ਪ੍ਰੈਸ ਨੋਟ ਤੁਹਾਡੇ ਕੋਲ ਆ ਗਿਆ, ਇੱਕ ਮੰਤਰੀ ਦਾ ਆ ਗਿਆ, ਮੰਤਰੀ ਨੇ ਜੀ ਨੇ ਵੀ ਅਹ, ਮੁੱਖ ਮੰਤਰੀ ਦੇ ਬਿਹਾਫ ਤੇ ਕੀਤਾ ਹੈ। ਜਿਹੜਾ ਚਾਬੀਆਂ ਚੁੱਬੀਆਂ ਦੀ ਗੱਲ ਹੈ, ਜੋ ਸਾਡੀ ਮੰਗ ਹੀ ਮੰਨੀ ਗਈ, ਫਿਰ ਚਾਬੀਆਂ ਕਾਹਦੀਆਂ ਇਕੱਠੀਆਂ ਕਰਨੀਆਂ? ਕੰਮ ਕੱਲ ਤੋਂ ਸ਼ੁਰੂ ਕਰਾਂਗੇ। ਧੰਨਵਾਦ, ਜੈ ਹਿੰਦ।